ਫੁਲਕਾਰੀ ਹਾਊਸ ਦੇ ਵਿੱਚ ਇੱਕ ਵਾਰ ਫੇਰ ਤੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਅਸੀਂ ਲਾਈਵ ਹਾਂ ਤੁਹਾਡੇ ਸਾਰਿਆਂ ਦੇ ਨਾਲ। ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਹੋਣ। ਜਿੰਨੇ ਵੀ ਸਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਬੈਠੇ ਫੁਲਕਾਰੀ ਹਾਊਸ ਨੂੰ ਫੋਲੋ ਕਰਦੇ, ਸਾਡੇ ਤੋਂ ਖਰੀਦਦੇ ਜਾਂ ਸਾਡੇ ਇਸ ਪਰਿਵਾਰ ਦਾ ਹਿੱਸਾ, ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਅਸੀਂ ਲਾਈਵ ਜਲਦੀ ਹਾਂ, ਅਰਲੀ ਮਾਰਨਿੰਗ, ਪਰ ਇੰਡੀਆ ਟਾਈਮ ਦੇ ਅਕੋਰਡਿੰਗ ਅਸੀਂ ਜਿਹੜਾ ਜਲਦੀ ਲਾਈਵ ਹੋ ਗਏ। ਸਾਨੂੰ ਸੁਣਦੇ ਆ ਤੇ ਖਰੀਦਦੇ ਆ, ਉਹਨਾਂ ਸਾਰਿਆਂ ਨੂੰ ਤੁਹਾਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ। ਅੱਜ ਦਾ ਜਿਹੜਾ ਖਾਸ ਲਾਈਵ ਸਿਰਫ ਇਹ ਵਧਾਈ ਲਈ ਸੀਗਾ, ਪਰ ਇਹ ਹੈ ਕਿ ਤੁਹਾਨੂੰ ਆਪਾਂ YouTube ਤੇ ਸੂਟਾਂ ਦੀ ਇੱਕ ਵੀਡੀਓ ਅਪਲੋਡ ਕੀਤੀ ਹੋਈ ਆ। ਉਹ ਸਾਰੇ 2500 ਤੋਂ ਲੈ ਕੇ 7500 ਦੀ ਰੇਂਜ ਦੇ ਵਿਚਕਾਰ ਵਾਲੇ ਸੂਟ ਹੈਗੇ ਆ। ਉਹਦੇ ਚੋਂ 10 ਪੀਸ ਬਚੇ ਆ ਤੇ ਉਹ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਮੈਂ ਨਵੀਆਂ ਪੋਟਲੀਜ਼ ਤੇ ਉਹ ਨਵੀਆਂ ਪੋਟਲੀਜ਼ ਵੀ ਤੁਹਾਨੂੰ ਪਿਛਲੀ ਵਾਰ ਇੱਕ ਲਾਈਵ ਦੇ ਵਿੱਚ ਦਿਖਾਈਆਂ ਸੀਗੀਆਂ, ਉਹ ਸਾਰੀਆਂ ਖਰੀਦ ਸਕਦੇ ਹੋ। ਉਹ 600 ਰੁਪਏ ਤੋਂ ਲੈ ਕੇ 900 ਰੁਪਏ ਦੀ ਰੇਂਜ ਦੇ ਵਿਚਕਾਰ ਸਾਰੀਆਂ ਪੋਟਲੀਜ਼ ਹੈਗੀਆਂ, ਤੁਸੀਂ ਬਾਏ ਕਰ ਸਕਦੇ ਹੋ ਜਾਂ ਪਿਕਚਰਸ ਵੀ ਮੰਗਵਾ ਸਕਦੇ ਹੋ, ਫੁਲਕਾਰੀ ਦੀਆਂ ਪੋਟਲੀਜ਼ ਬੁਕਿੰਗ ਕਰਵਾ ਸਕਦੇ ਹੋ। ਕਿੰਨੀਆਂ ਸਾਰੀਆਂ ਮਤਲਬ ਇਨ ਸਟਾਕ ਦੇ ਵਿੱਚ ਹੈਗੀਆਂ। ਜੇ ਤੁਸੀਂ 50, 60, 100 ਵੀ ਖਰੀਦਣੀਆਂ ਹੋਣ ਤੇ ਤੁਸੀਂ ਹੁਣੇ ਬਾਏ ਕਰ ਸਕਦੇ ਹੋ ਨਾਲ ਦੇ ਨਾਲ ਹੀ। ਉਹਦੇ 'ਚ ਮੈਂ YouTube ਤੇ ਉਹ ਮੈਂ ਵੀਡੀਓ ਮਤਲਬ Instagram ਦਾ ਲਾਈਵ ਵੀ ਕੱਟ ਕੇ ਮੈਂ YouTube ਤੇ ਤੇ Facebook ਤੇ ਪਾਤਾ ਸੀਗਾ, ਪਰ ਇਹ ਹੈ ਕਿ ਤੁਸੀਂ ਉਹ ਚੈੱਕ ਜ਼ਰੂਰ ਕਰ ਸਕਦੇ ਹੋ। ਸੂਟ ਸਿਰਫ 10 ਬਚੇ ਆ ਜੀ 2500 ਤੋਂ ਲੈ ਕੇ 7500 ਦੀ ਰੇਂਜ ਵਾਲੇ, ਬਾਕੀ ਸਾਰੇ ਹੀ ਆਊਟ ਆਫ ਸਟਾਕ ਹੈਗੇ ਆ। ਅੱਜ ਮੈਂ ਜਿਹੜਾ ਨਵਾਂ ਲਿਆ ਇਹ ਸ਼ਾਲ, ਆਪਾਂ ਘੱਟ ਕਢਾਈ ਵਾਲੇ ਸ਼ਾਲ ਵੀ ਆਪਾਂ ਬਣਾਏ ਹੋਏ ਆ ਸਰਦੀਆਂ ਦੇ ਪਸ਼ਮੀਨੇ ਦੇ, ਉਹ ਵੀ ਮੈਂ ਵੀਡੀਓ ਜਲਦੀ ਹੀ ਅਪਲੋਡ ਕਰ ਦੂੰਗੀ। ਤੇ ਤੁਹਾਡੇ ਕੋਈ ਸਵਾਲ ਹੋਣ ਤੁਸੀਂ ਜ਼ਰੂਰ ਦੱਸ ਦਿਓ। ਹੈਪੀ ਲੋਹੜੀ ਹਰਜੀਤ ਕੌਰ ਮਥਾਰੂ, ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਨੂੰ ਵੀ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਇੱਕ ਜੁਆਇਨ ਰਿਕੁਐਸਟ ਵੀ ਆਈ ਸੀਗੀ ਪਰ ਉਹ ਕੱਟੀ ਗਈ ਹੈ, ਮੈਂ I think ਉਹ ਜੁਆਇਨ ਹੋਇਆ ਹੀ ਨਹੀਂ ਹੈ। ਅਦਰਸ। ਸੋ ਤੁਹਾਡੇ ਕੋਈ ਸਵਾਲ ਹੋਰ ਹੋਣ ਤੇ ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇ ਦਿੰਦੇ ਹਾਂ, ਕਿਉਂਕਿ ਅੱਜ ਆਪਾਂ ਜਲਦੀ ਲਾਈਵ ਹਾਂ, 10 ਵਜੇ ਹੀ ਸਵੇਰੇ ਇੰਡੀਆ ਮਾਰਨਿੰਗ ਦੇ ਅਕੋਰਡਿੰਗ ਆਪਾਂ ਲਾਈਵ ਹਾਂ। YouTube ਦੀ ਵੀਡੀਓ ਮੈਂ ਤੁਹਾਨੂੰ ਦਿਖਾ ਦਿੰਨੀ ਆ। YouTube ਤੇ ਨਾ ਮੈਂ ਸੂਟਾਂ ਦੀ ਵੀਡੀਓ ਕਰਕੇ ਪਾਈ ਆ ਉਹਦੇ ਤੇ।
ਇਹ ਵਾਲੀ ਖਾਸ ਮੌਕਿਆਂ ਵਾਲੀ ਜਿਹ 'ਚ ਸੂਟ ਦਿਖਾਏ ਹੋਏ ਆ, ਇਹ ਵਾਲੇ ਸਾਰੀ ਜਿਹੜੀ ਆ ਵੀਡੀਓ ਸੂਟਾਂ ਦੀ ਆ। 2500 ਤੋਂ ਲੈ ਕੇ 7500 ਦੇ ਰੇਂਜ ਦੇ ਵਿਚਕਾਰ ਸੂਟ ਹੈਗੇ ਆ। ਇਹਦੇ ਚੋਂ 10 ਸੂਟ ਹੀ ਜਿਹੜੇ ਆ ਅਵੇਲੇਬਲ ਹੈਗੇ ਆ। ਮੈਂ ਤੁਹਾਨੂੰ ਹੈਪੀ ਲੋਹੜੀ ਜੀ। ਬਾਗ ਅਵੇਲੇਬਲ ਬਾਗ ਨੇ, ਦਿਖਾ ਸਕਦੇ ਹੋ? ਹਾਂਜੀ ਮਨਦੀਪ ਗਰੇਵਾਲ, ਤੁਸੀਂ ਸਾਨੂੰ WhatsApp ਕਰ ਸਕਦੇ ਹੋ। 3-4 ਬਾਗ ਹੀ ਇਨ ਸਟਾਕ ਦੇ ਵਿੱਚ ਹੈਗੇ ਆ, ਬਾਕੀ ਸਾਰੇ ਆਊਟ ਆਫ ਸਟਾਕ ਆ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਇਸ ਬਾਰੇ ਅਸੀਂ ਬੁਕਿੰਗਸ ਤੇ ਕਰ ਰਹੇ ਹਾਂ, ਕਿਉਂਕਿ ਸਾਡੇ ਕੋਲ ਆਲਰੇਡੀ ਬੁਕਿੰਗਸ ਲੰਮੇ ਲੰਮੇ 6-6 8-8 ਮਹੀਨੇ ਦੀਆਂ ਬੁਕਿੰਗਸ ਪਈਆਂ। ਸੋ ਤੁਸੀਂ 4-5 ਪੀਸ ਇਨ ਸਟਾਕ ਦੇ ਵਿੱਚ ਹੈਗੇ ਆ। WhatsApp ਕਰਕੇ ਸਾਡੇ WhatsApp ਵਾਲੇ ਨੰਬਰ ਜਿਹੜੇ ਆ ਉਹਨਾਂ 'ਚ ਪਿੰਨ ਕੀਤੇ ਹੋਏ ਆ, ਉਹਨਾਂ ਤੇ ਤੁਸੀਂ ਜਾ ਕੇ ਮੈਸੇਜ ਕਰ ਸਕਦੇ ਹੋ ਤੇ ਤੁਸੀਂ ਉਹਨਾਂ ਉੱਥੇ ਵੇਖ ਸਕਦੇ ਹੋ। ਕਾਲ ਤੇ ਵੀਡੀਓ ਕਾਲ ਤੇ ਵੀ ਉੱਥੇ ਤੁਹਾਨੂੰ ਸਾਡੀ ਟੀਮ ਜਿਹੜੀ ਆ ਦਿਖਾ ਦੂਗੀ। ਸੋ ਹੋਰ ਤੁਹਾਡੇ ਕੋਈ ਵੀ ਸਵਾਲ? ਲੋਈਆਂ ਸ਼ਾਲ ਆਪਾਂ ਜਿਹੜੇ ਆ ਨਵੇਂ ਮੈਂ ਪੇਜ ਤੇ ਅਪਲੋਡ ਕਰੂੰਗੀ ਜਲਦੀ ਹੀ। ਜਲਦੀ ਹੀ ਆਪਾਂ ਨਵੀਆਂ ਲੋਈਆਂ ਸ਼ਾਲ ਮੈਂ ਪੇਜ ਤੇ ਅਪਲੋਡ ਕਰ ਦੂੰਗੀ। ਤੇ ਉਹ ਸ਼ਾਲ ਬੜੇ ਆਪਾਂ ਸਿੰਪਲ ਜਿਹੇ ਸ਼ਾਲ, ਜਿੱਦਾਂ ਦਾ ਮੈਂ ਸ਼ਾਲ ਲਿਆ ਹੋਇਆ, ਇਦਾਂ ਦੇ ਫਾਰਮਲ ਦੇ ਵਿੱਚ ਲੈਣ ਵਾਲੇ ਸ਼ਾਲ ਵੀ ਜਿਹੜੇ ਆ ਆਪਣੇ ਕੋਲ ਨਵੇਂ ਡਿਜ਼ਾਈਨਾਂ ਦੇ ਆਪਾਂ ਬਣਵਾਏ ਆ ਤੇ ਉਹ ਜਲਦੀ ਹੀ ਆਪਾਂ ਪੇਜ ਤੇ ਅਪਲੋਡ ਕਰ ਦਿੱਤੇ ਜਾਣਗੇ, ਕਿਉਂਕਿ ਬੜਾ ਟਾਈਮ ਹੋ ਗਿਆ ਆਪਾਂ YouTube ਦੀ ਪ੍ਰੋਪਰ ਵੀਡੀਓ ਨਹੀਂ ਲੈ ਕੇ ਆਏ। ਸੂਟਾਂ ਦੀ ਵੀਡੀਓ ਪਿਛਲੇ ਸਾਲ 'ਚ ਅਪਲੋਡ ਕੀਤੀ ਸੀ, ਬਾਅਦ ਵਿੱਚ ਆਪਾਂ ਕੋਈ ਵੀਡੀਓ ਨਹੀਂ ਅਪਲੋਡ ਕੀਤੀ। ਫਿਰ ਮੈਂ ਲਾਈਵ ਕੱਟ ਕੇ ਪਾਤਾ ਸੀਗਾ, ਕਿਉਂਕਿ ਹਜੇ ਨਾ ਸਮਾਨ ਹੀ ਜਿਹੜਾ ਹੈ ਨਹੀਂ ਤਿਆਰ ਹੋਇਆ, ਬਹੁਤ ਥੋੜਾ ਸਮਾਨ ਤਿਆਰ ਹੋਣ ਦਿਆ ਤੇ ਸੋ ਪ੍ਰੋਪਰ ਵੀਡੀਓਜ਼ ਨਹੀਂ ਬਣ ਪਾਉਣ ਦੀਆਂ। ਤੇ ਸਾਨੂੰ ਇਹ ਸੀਗਾ ਕਿ ਕੁਛ ਨਾ ਕੁਛ ਜਿਹੜਾ ਨਵਾਂ ਲਿਆਂਦਾ ਜਾਵੇ ਤਾਂ ਹੀ ਆਪਾਂ ਅਪਲੋਡ ਕਰੀਏ। ਤੇ ਹਜੇ ਸਮਾਨ ਨਹੀਂ ਬਣਿਆ, ਪਰ ਇਹ ਹੈ ਕਿ ਅਸੀਂ ਜਲਦੀ ਹੀ ਪੇਜ ਤੇ ਕੋਸ਼ਿਸ਼ ਕਰਾਂਗੇ ਕਿ ਅਪਲੋਡ ਕੀਤਾ ਜਾਵੇ। ਰੀਲਾਂ ਬਾਗ ਦੀਆਂ ਵੀ ਮੈਂ ਜਿਹੜੀਆਂ ਹੁਣ ਨਵੇਂ ਜਦੋਂ ਬਾਗ ਆਉਣਗੇ ਤੇ ਮੈਂ ਨਾਲ ਦੇ ਨਾਲ ਹੀ ਪੇਜ ਤੇ ਅਪਲੋਡ ਕਰ ਦੂੰਗੀ। ਸ਼ਾਲ ਵੀ ਆਰਡਰ ਤੇ ਤਿਆਰ ਕਰਦੇ ਹੋ? ਹਾਂਜੀ, ਸ਼ਾਲ ਸਾਡੇ ਕੋਲ ਇਨ ਸਟਾਕ ਵੀ ਹੁੰਦੇ ਆ ਤੇ ਆਰਡਰ ਤੇ ਵੀ ਤਿਆਰ ਕਰ ਦਿੰਦੇ ਆ। ਡਿਜ਼ਾਈਨ ਅਕੋਰਡਿੰਗ ਟੂ ਜੇ ਤੁਹਾਡੇ ਕੋਲ ਕੋਈ ਡਿਜ਼ਾਈਨ ਹੈਗਾ ਤੇ ਉਹ ਵੀ ਤਿਆਰ ਕਰ ਦਿੰਦੇ ਆ। ਪਰ ਇਹ ਹੈ ਕਿ ਮੋਸਟ ਪ੍ਰੋਬੇਬਲੀ ਅਸੀਂ ਆਪਣੇ ਡਿਜ਼ਾਈਨਸ ਤੇ ਹੀ ਵਰਕ ਕਰਦੇ ਆ। ਸੋ ਸਾਡੇ ਡਿਜ਼ਾਈਨ ਤੁਸੀਂ WhatsApp ਕਰਕੇ ਮੰਗਵਾ ਸਕਦੇ ਹੋ। ਸ਼ਾਲ, ਲੋਈਆਂ, ਆਪਣੇ ਕੋਲ ਪੱਖੀਆਂ, ਝੋਲੇ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਵੇਲੇਬਲ ਹੈਗੀਆਂ। ਤੇ ਉਹ ਤੁਸੀਂ ਜਿਸ ਤਰ੍ਹਾਂ ਥੈਲੇ ਵੀ 100-100, 200-200 ਗਿਫਟ ਕਰਨ ਲਈ ਤੁਸੀਂ ਮੰਗਵਾ ਸਕਦੇ ਹੋ। ਪੋਟਲੀਆਂ ਵੀ ਮੈਂ ਪਿਛਲੀ ਵੀਡੀਓ, ਪਿਛਲੇ ਲਾਈਵ ਦੇ ਵਿੱਚ ਵਿਖਾਈਆਂ ਸੀਗੀਆਂ, ਉਹ ਮੈਂ ਲਾਈਵ ਕੱਟ ਕੇ YouTube ਤੇ ਅਪਲੋਡ ਕਰਤਾ ਹੋਇਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਜਿਨ੍ਹਾਂ ਨੂੰ ਪੋਟਲੀਆਂ ਨਹੀਂ ਵੇਖੀਆਂ। 600 ਤੋਂ ਲੈ ਕੇ 900 ਦੀ ਰੇਂਜ ਦੇ ਵਿਚਕਾਰ ਪੋਟਲੀਜ਼ ਵੀ ਉਹਦੇ 'ਚ ਮੈਂ ਦਿਖਾਈਆਂ ਸੀਗੀਆਂ। ਸੋ ਤੁਸੀਂ ਜ਼ਰੂਰ ਜਾ ਕੇ ਚੈੱਕ ਕਰ ਸਕਦੇ ਹੋ। ਹੋਰ ਤੁਹਾਡਾ ਕੋਈ ਸਵਾਲ ਹੋਵੇ? ਸੋ ਜਿੰਨੇ ਵੀ ਸਾਨੂੰ ਦੇਖ ਰਹੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਤੇ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਇੱਕ ਵਾਰ ਫਿਰ ਤੋਂ ਮੁਬਾਰਕਾਂ ਹੋਣ। ਜਿੰਨੇ ਵੀ ਸਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੁਣਦੇ ਆ ਜਾਂ ਇਹ ਲਾਈਵ ਮੇਰਾ ਬਾਅਦ ਵਿੱਚ ਵੀ ਬਹੁਤ ਜ਼ਿਆਦਾ ਸੁਣਨਗੇ, ਕਿਉਂਕਿ ਮੈਂ ਸਰਪ੍ਰਾਈਜ਼ਲੀ ਲਾਈਵ ਹੋ ਜਾਂਦੇ ਹਾਂ ਅੱਜ ਬਿਨਾਂ ਦੱਸੇ ਹੀ। ਕਦੀ ਵਾਰ ਸਵੇਰੇ ਹੋ ਜੀਦਾ, ਕਦੀ ਵਾਰ ਦੁਪਹਿਰੇ ਹੋ ਜੀਦਾ, ਪਰ ਅਸੀਂ ਪਾਰਟਿਕੂਲਰ ਟਾਈਮ ਪਾ ਕੇ ਲਾਈਵ ਹੋਇਆ ਕਰਾਂਗੇ ਹੁਣ, ਕਿਉਂਕਿ ਬਿਨਾਂ ਦੱਸੇ ਹੀ ਲਾਈਵ ਹੋ ਜਾਣਾ ਫਿਰ ਤੁਹਾਨੂੰ ਵਾਲ ਹੈਂਗਿੰਗ ਅਵੇਲੇਬਲ, ਹਾਂਜੀ ਮਨਦੀਪ ਗਰੇਵਾਲ, ਵਾਲ ਹੈਂਗਿੰਗਸ ਅਵੇਲੇਬਲ ਹੈਗੀਆਂ। WhatsApp number 8054621977, 950 120 5488 ਤੇ ਤੁਸੀਂ ਮੈਸੇਜ ਕਰ ਸਕਦੇ ਹੋ ਜਾਂ ਇਹਦੇ 'ਚ ਕੰਟੈਕਟ ਲਿਸਟ 'ਚ ਹੋਣਾ ਹੈ ਫੁਲਕਾਰੀ ਹਾਊਸ ਦੇ ਪੇਜ ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਤੁਹਾਨੂੰ ਸਾਰੀਆਂ ਹੀ ਚੀਜ਼ਾਂ ਵਿਖਾ ਦੇਣਗੇ, ਬਹੁਤ ਸਾਰੀਆਂ ਚੀਜ਼ਾਂ ਅਵੇਲੇਬਲ ਹੈਗੀਆਂ। ਜੇ ਤੁਸੀਂ ਪੱਟੀ ਵਿਜ਼ਿਟ ਕਰ ਸਕਦੇ ਹੋ ਦਾ ਮੋਸਟ welcome. ਇੱਥੇ ਤੁਹਾਨੂੰ ਮਤਲਬ ਵਿਖਾਉਣੀਆਂ ਹੋਰ ਵੀ ਆਸਾਨ ਹੋ ਜਾਣਗੀਆਂ। ਬਾਕੀ ਆਨਲਾਈਨ ਸ਼ਿਪਿੰਗ ਜਿਹੜੀ ਆਪਣੀ ਵਰਲਡ ਵਾਈਡ ਅਵੇਲੇਬਲ ਹੈਗੀ ਹੈ। ਸੋ ਬਹੁਤ ਬਹੁਤ ਸ਼ੁਕਰੀਆ ਅੱਜ ਦਾ ਲਾਈਵ ਸੁਣਨ ਦੇ ਲਈ ਤੇ ਆਪਾਂ ਜਲਦੀ ਹੀ ਨਵੀਆਂ ਰੀਲਾਂ, ਨਵੀਆਂ ਵੀਡੀਓਜ਼ ਲੈ ਕੇ ਤੁਹਾਡੇ ਤੱਕ ਆਵਾਂਗੇ ਤੇ ਤੁਸੀਂ ਖਰੀਦਿਓ, ਜ਼ਰੂਰ ਖਰੀਦਿਓ, ਕਿਉਂਕਿ ਆਪਣੇ ਵਿਆਹਾਂ ਸ਼ਾਦੀਆਂ ਦੀਆਂ ਬੁਕਿੰਗਸ ਕਰਵਾਇਓ, ਤਾਂ ਹੀ ਇਹ ਜਿਹੜਾ ਆਪਾਂ ਆਰਟ ਨੂੰ ਰਿਵਾਈਵ ਰੱਖ ਸਕਦੇ ਹਾਂ, ਤਾਂ ਹੀ ਇਸ ਕਲਾ ਨੂੰ ਆਪਾਂ, ਤਾਂ ਹੀ ਇਸ ਪੇਜ ਨੂੰ ਵੀ ਆਪਾਂ ਅੱਗੇ ਤੋਰ ਸਕਦੇ ਹਾਂ ਤੁਹਾਡੇ ਸਭ ਦੇ ਸਾਥ ਦੇ ਨਾਲ ਹੀ। ਸੋ ਜ਼ਰੂਰ ਖਰੀਦਿਆ ਜ਼ਰੂਰ ਕਰੋ, ਭਾਵੇਂ ਛੋਟੀ ਚੀਜ਼ ਹੀ ਖਰੀਦਿਆ ਕਰੋ, 600-700 ਵਾਲਾ ਥੈਲਾ ਪੱਖੀ ਖਰੀਦੋ ਜ਼ਰੂਰ। ਬਹੁਤ ਬਹੁਤ ਸ਼ੁਕਰੀਆ ਅੱਜ ਦੀ ਵੀਡੀਓ ਵੇਖਣ ਦੇ ਲਈ।